A D G P ਸਾਹਿਬ ਪੂਰਨ ਕੁਮਾਰ ਦੀ ਖੁਦਕੁਸ਼ੀ ਵਾਲਾ ਮਾਮਲਾ ਮਿੰਟੂ ਜੀ, ਉਹ ਵੀ ਕਾਫੀ ਗਰਮਾਇਆ ਹੋਇਆ ਮਸਲਾ ਹੈ। ਮਹਾਪੰਚਾਇਤ ਵੀ ਅੱਜ ਹੋਈ, ਉਹ ਵੀ ਕਹਿ ਰਹੇ ਨੇ ਕਿ ਭਾਈ ਜਿਹੜਾ ਡੀ ਜੀ ਪੀ ਆ ਉਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰੋ, ਪਰ ਇਹ ਮਸਲਾ ਕਾਫੀ ਉਲਝਿਆ ਹੋਇਆ ਤੇ ਇਹਦੀਆਂ ਤੰਦਾਂ ਕਾਫੀ ਲੰਮੀਆਂ ਚੌੜੀਆਂ ਖਿਲਰੀਆਂ ਪਈਆਂ ਨੇ ਜੀ।
ਦੇਖੋ, ਕੱਲ ਮਹਾਪੰਚਾਇਤ ਹੋਈ, ਅੜਤਾਲੀ ਘੰਟਿਆਂ ਦਾ ਉਹਨਾਂ ਨੇ ਅਲਟੀਮੇਟਮ ਦਿੱਤਾ।
ਹੂੰ
ਉੱਥੇ ਇੱਕ ਬੜਬੋਲਾ ਜਿਹਾ ਨੇਤਾ ਹੈਗਾ, ਹੁਣ ਤੇ ਆਪਦੀ ਪਾਰਟੀ ਬਣਾਈ ਫਿਰਦਾ, ਪਹਿਲਾਂ ਮੰਤਰੀ ਵੀ ਰਿਹਾ, ਰਾਜਕੁਮਾਰ ਸੈਣੀ।
ਜੀ।
ਉਹ ਬੋਲਦਿਆਂ ਬੋਲਦਿਆਂ ਉਹਨੇ ਵਾਲਮੀਕ ਜੀ ਨੂੰ ਬ੍ਰਾਹਮਣ ਦੱਸ ਦਿੱਤਾ, ਉੱਥੇ ਵਿਵਾਦ ਹੋ ਗਿਆ।
ਹੂੰ
ਉਹ ਚਲੋ ਸ਼ਾਂਤ ਕੀਤਾ। ਹੁਣ ਦੂਜੇ ਪਾਸੇ ਇਹ ਮਾਮਲਾ ਹੈ ਨਾ ਜਿਹੜਾ, ਉਹ ਇੱਥੇ ਅੜਿਆ ਹੈ ਕਿ ਜਿਹੜਾ ਇੱਕ ਤੇ ਡੀਜੀਪੀ ਹੈ ਉੱਥੋਂ ਦਾ, ਕਿ ਉਸ ਨੂੰ ਅਹੁਦੇ ਤੋਂ ਫਾਰਗ ਕੀਤਾ ਜਾਵੇ, ਨਾਮਜ਼ਦ ਤੇ ਕਰ ਲਿਆ।
ਹੂੰ ਜੀ, ਹੂੰ
ਤੇ ਦੂਜਾ ਇਹ ਆ ਕਿ ਕੁਝ ਆਈਏਐਸ ਅਫਸਰਾਂ ਦਾ ਵੀ ਨਾਮ ਹੈ ਨਾ, ਬੰਦੇ ਹੈਗੇ ਨੇ ਉਹਦੇ ਵਿੱਚ ਪੰਦਰਾਂ।
ਹੂੰ
ਇੱਕ ਪਾਸੇ ਆਈਏਐਸ ਤੇ ਆਈਪੀਐਸ ਲੌਬੀ, ਉਹਦੇ ਵਿੱਚੋਂ ਇਸ ਪਰਿਵਾਰ ਦੇ ਨਾਲ ਹੈ ਹਮਦਰਦਾਨਾ ਤੌਰ ਤੇ।
ਜੀ।
ਦੂਜੇ ਪਾਸੇ ਇਹ ਵੀ ਆ ਕਿ ਯਾਰ ਬੰਦਿਆਂ ਨਾਲ ਨਜਾਇਜ਼ ਨਾ ਹੋ ਜਾਏ ਕਿਸੇ ਨਾਲ।
ਹੂੰ
ਹੁਣ ਸਰਕਾਰ ਵਾਸਤੇ ਵਿਪਤਾ ਕੀ ਆ? ਪੰਜਾਬ ਦਾ ਇੱਕ ਵਿਧਾਇਕ ਬਹੁਤ ਵੱਡੀ ਵਿਪਤਾ ਹੈ ਤੇ ਉਹਦਾ ਹੱਕ ਵੀ ਬਣਦਾ।
ਹੂੰ
ਉਹ ਤੁਹਾਨੂੰ ਮੈਂ ਦੱਸਾਂ ਤੇ ਬੜਾ ਤੁਸੀਂ ਹੱਕਾ ਬੱਕਾ ਹੋਣ ਵਾਲਾ ਕੰਮ ਹੋਏਗਾ।
ਜੀ। ਜੀ।
ਜਿਹੜੇ ਬਠਿੰਡਾ ਦਿਹਾਤੀ ਤੋਂ ਵਿਧਾਇਕ ਨੇ ਨਾ ਜੀ, ਅਮਿਤ ਰਤਨ ਫਤ ਕੋਟ ਫੱਤਾ, ਜਿਨ੍ਹਾਂ ਦੀ ਅਰੈਸਟ ਵੀ ਹੋ ਗਈ ਸੀ ਸ਼ਾਇਦ, ਇਹ ਅਮਿਤ ਰਤਨ ਕੋਟ ਫੱਤਾ ਦੀ ਭੈਣ ਹੈ ਅਮਨੀਤ।
ਹੂੰ ਜੀ, ਜਿਹੜੀ ਪੂਰਨ ਸਿੰਘ ਜੀ ਦੇ ਪਤਨੀ ਨੇ, ਪੂਰਨ ਕੁਮਾਰ, ਪੂਰਨ ਕੁਮਾਰ,
ਪੂਰਨ, ਨਹੀਂ ਨਹੀਂ, ਉਹ ਨਾਮ ਤਾਂ ਪੂਰਨ, ਹਾਂ ਬਾਈ ਪੂਰਨ ਕੁਮਾਰ ਜੋ ਘਰੋਂ ਹੈ ਨਾ, ਅਮਨੀਤ ਪੰਜਾਬਣ ਆ ਆਪਣੇ ਏਰੀਏ ਤੋਂ, ਤੇ ਵਿਧਾਇਕ ਉੱਥੇ ਬੈਠਾ ਭਣੋਈਆ ਗਿਆ ਯਾਰ ਅਗਲੇ ਦਾ, ਠੀਕ ਹੈ ਨਾ।
ਹਾਂਜੀ। ਹੂੰ ਜੀ। ਹੂੰ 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 ਜੀ।
ਤਾਂ ਉਹ ਕੀ ਆ ਕਿ ਜੇ ਉਹ ਰਾਜੀ ਕਰਦੇ ਨੇ ਅਮਨੀਤ ਜੀ, ਵੈਸੇ ਤਾਂ ਰਾਜੀ ਹੋ ਹੀ ਨਹੀਂ ਰਹੇ,
ਹੂੰ
ਕਾਫੀ ਤਲਖੀ ਆ, ਮੰਤਰੀਆਂ ਵਾਸਤੇ ਵੀ ਦਰਵਾਜ਼ੇ ਬੰਦ ਆ ਹੁਣ ਤਾਂ ਵੀ ਸਾਡੇ ਘਰੇ ਨਾ ਆਓ।
ਜੀ। ਹੂੰ
ਸਿਆਸਤ ਵੀ ਚੱਲ ਪੈਂਦੀ ਹੈ ਨਾ, ਤੁਹਾਡੇ ਸਾਹਮਣੇ ਹੀ ਆ।
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ
ਤੇ ਦੱਸਦੇ ਆ ਕਿ ਮੁੱਖ ਮੰਤਰੀ ਦੇ ਦਫ਼ਤਰੋਂ ਸ਼ਾਇਦ ਕੱਲ ਕੋਈ ਦੋ ਤਿੰਨ ਵਾਰੀ ਬੰਦੇ ਆਏ ਆ, ਅਦਰਵਾਈਜ਼ ਉੱਥੇ ਇਸ ਤਰ੍ਹਾਂ ਦੇ ਨੇਤਾਵਾਂ ਦਾ ਜਾਣਾ ਆਉਣਾ ਵੀ ਬੰਦ ਹੋ ਗਿਆ।
ਜੀ।
ਹੁਣ ਉਹ ਜਿਹੜਾ ਪਰਿਵਾਰ ਆ, ਜੇ ਉਹਨੂੰ ਰਜ਼ਾਮੰਦ ਕਰਦੇ ਆ, ਆਫਰ ਕੀਤਾ ਕਿ ਜਿਹੜੀ ਕੁੜੀ ਆ ਉਹਨੂੰ ਬਈ ਐਕਸ ਗ੍ਰੇਸ਼ੀਆ 'ਚ ਆਪਾਂ ਡੀਐਸਪੀ ਲਾ ਦਿੰਨੇ ਆ ਵਗੈਰਾ ਵਗੈਰਾ, ਜੋ ਵੀ ਚੀਜ਼ਾਂ ਨੇ, ਐਂ ਕਰ ਲੈਂਦੇ ਐਂ ਕਰ ਲੈਂਦੇ ਆ, ਉਹ ਜੇ ਕਿਤੇ ਸਹਿਮਤੀ ਬਣਦੀ ਆ ਤਾਂ ਜਿਹੜੇ ਅਮਿਤ ਰਤਨ ਜੀ ਆ ਉਹ ਵੀ ਵਿਧਾਇਕ ਆ ਮੌਕੇ ਤੋਂ, ਤਾਂ ਉਹਨਾਂ ਨੂੰ ਰਜ਼ਾਮੰਦ ਨਹੀਂ ਕਰ ਪਾਉਂਦਾ ਪ੍ਰਸ਼ਾਸਨ।
ਹੂੰ ਜੀ, ਹੂੰ
ਸਮਝਦੇ ਹੋ ਨਾ? ਤਾਂ ਭੈਣ ਆਪਦੇ ਭਰਾ ਤੋਂ ਕਿਵੇਂ ਬਾਹਰ ਚਲੇ ਜਾਏ ਜਾਂ ਭਰਾ ਕਿੱਦਾਂ ਆਪਣੀ ਭੈਣ ਨੂੰ ਛੱਡ ਦੇਵੇਗਾ?
ਜੀ ਬਿਲਕੁਲ। ਹੂੰ
ਸੋ ਇਸ ਕਰਕੇ ਇਸ ਸਾਰੇ ਪ੍ਰਕਰਨ ਦੇ ਵਿੱਚ ਪੰਜਾਬ ਦੇ ਇੱਕ ਵਿਧਾਇਕ ਦਾ ਉੱਥੇ ਬੈਠਣਾ ਆਪਦੀ ਭੈਣ ਦੇ ਘਰ, ਉਹ ਹਰਿਆਣਾ ਪ੍ਰਸ਼ਾਸਨ ਵਾਸਤੇ ਬੜਾ ਸਖਤ ਬਣ ਰਿਹਾ।
ਹੂੰ ਸਖਤ ਬਣ, ਬਿਲਕੁਲ।
ਦੂਜੀ ਗੱਲ ਇਹ ਆ ਕਿ ਦੇਖੋ, ਨਾਇਬ ਸੈਣੀ ਪੰਜਾਬ ਚ ਐਕਟਿਵ ਹੋਏ, ਅੱਜ ਵੀ ਜਿਹੜੀ ਜੁਆਇਨਿੰਗ ਹੋਈ ਹੈ ਚੀਮਾ ਸਾਹਿਬ ਵਾਲੀ, ਕਿਹਨੇ ਕਰਵਾਈ ਆ?
ਸੈਣੀ ਸਾਹਿਬ ਵੀ ਹੈਗੇ ਨੇ ਉੱਥੇ।
ਤੇ ਫਿਰ ਚੱਲ ਪਿਆ ਨਾ ਕੰਮ।
ਹੂੰ
ਖੁਦ ਗਏ ਨੇ ਮੁੱਖ ਮੰਤਰੀ ਉੱਥੇ, ਮੁੱਖ ਮੰਤਰੀ ਖੁਦ ਘਰੇ ਗਏ ਨੇ ਮਾਨ ਸਾਹਿਬ।
ਜੀ ਹੂੰ
ਉਸ ਤੋਂ ਬਾਅਦ ਕੱਲ ਇਹਨਾਂ ਨੇ ਕੈਂਡਲ ਮਾਰਚ ਕੱਢੇ ਪਾਰਟੀ ਪੱਧਰ ਤੇ, ਤੇ ਕਿਸੇ ਵੀ ਹੱਦ ਤੱਕ ਇਹ ਜਾਣ ਵਾਸਤੇ ਤਿਆਰ ਨੇ ਕਿ ਨਾਇਬ ਸੈਣੀ ਨੂੰ ਹੁਣ ਜਿੰਨਾ ਵੀ ਤੰਗ ਕੀਤਾ ਜਾ ਸਕਦਾ ਕਰਨਾ ਚਾਹੀਦਾ, ਕਿ ਨਾਇਬ ਸੈਣੀ ਤੇ ਸਾਡੀਆਂ ਇੱਥੇ ਜੜ੍ਹਾਂ ਹਿਲਾਉਣ ਨੂੰ ਫਿਰਦਾ।
ਹੂੰ ਜੀ ਹੂੰ ਜੀ ਜੀ
ਖਾਸ ਤੌਰ ਤੇ ਜੇ ਤੁਸੀਂ ਦੇਖੋ, ਮੈਂ ਜਿਵੇਂ ਤੁਹਾਨੂੰ ਦੱਸਿਆ ਸੀਗਾ ਕਿ ਪਟਿਆਲਾ ਤੋਂ ਸੰਗਰੂਰ ਬੈਲਟ ਜਿੱਥੇ ਸੈਣੀ ਵੋਟ ਕਾਫੀ ਹੈ ਸੈਣੀ ਬਰਾਦਰੀ ਦੀ, ਉਹ ਅਕਸਰ ਪ੍ਰੋਗਰਾਮ ਕਰਦੇ ਰਹਿੰਦੇ ਨੇ।
ਜੀ
ਤਾਂ ਇਸ ਕਰਕੇ ਆਮ ਆਦਮੀ ਪਾਰਟੀ ਔਰ ਕਾਂਗਰਸ ਦਾ ਤਾਂ ਵੋਟ ਬੈਂਕ ਹੈ ਨਾ ਪੂਰੇ ਦੇਸ਼ ਦੇ ਵਿੱਚ, ਐਸਸੀ
ਹੂੰ
ਐਸਸੀ ਬਹੁਤ ਵੱਡੇ ਪੱਧਰ ਤੇ ਕਾਂਗਰਸ ਦੇ ਨਾਲ ਜੁੜਦਾ ਵੋਟ ਬੈਂਕ ਹੈ।
ਜੁੜਿਆ ਜੀ।
ਉਧਰੋਂ ਹੁਣ ਕਾਂਗਰਸ ਨੇ ਵੀ ਪ੍ਰੋਗਰਾਮ ਦੇਣੇ ਸ਼ੁਰੂ ਕਰ ਦਿੱਤੇ। ਕੱਲ ਇੱਕੋ ਸਟੇਜ ਤੇ ਮੈਂ ਦੇਖਿਆ ਚੰਨੀ ਸਾਹਿਬ ਤੇ ਵੜਿੰਗ ਸਾਹਿਬ ਬੈਠੇ ਸਨ।
ਹੂੰ
ਵੈਸੇ ਕਾਂਗਰਸ ਦੇ ਵਿੱਚ ਧੜੇ ਆ, ਪਰ ਇਸ ਮਾਮਲੇ ਦੇ ਵਿੱਚ ਕਾਂਗਰਸ ਜਿਹੜੀ ਹੈ ਉਹ ਆਪਦੇ ਹਾਈ ਕਮਾਂਡ ਦੀ ਜਿਹੜੀ ਲਾਈਨ ਹੈ ਉਸ ਨੂੰ ਟੋਕ ਕਰਕੇ ਚੱਲੇਗੀ।
ਜੀ
ਤਾਂ ਇਹਨਾਂ ਨੇ ਵੀ ਪ੍ਰੋਗਰਾਮ ਦੇ ਦਿੱਤੇ।
ਹੂੰ
ਪਰ ਕਮਾਲ ਦੀ ਗੱਲ ਹੈ ਕਿ ਪੰਥਕ ਧਿਰਾਂ ਚੋਂ ਮੇਰੇ ਖਿਆਲ ਦੇ ਨਾਲ ਹਾਲੇ ਤੱਕ ਕੋਈ ਸਿਆਸੀ ਗਤੀਵਿਧੀ ਮੈਂ ਨਹੀਂ ਦੇਖੀ। ਕੁਝ ਕਮੈਂਟ ਜ਼ਰੂਰ ਦੇਖੇ ਨੇ, ਕੁਝ ਪ੍ਰਤੀਕਰਮ ਜ਼ਰੂਰ ਆਏ ਨੇ।
ਜੀ।
ਤਾਂ ਇਹ ਓਵਰਆਲ ਸਿਨੈਰੀਓ ਹੈ ਇਸ ਟਾਈਮ ਉੱਤੇ ਕਿ ਅਮਨੀਤ ਜੀ ਨੂੰ ਸੰਤੁਸ਼ਟ ਨਹੀਂ ਕਰਵਾ ਪਾ ਰਿਹਾ ਪ੍ਰਸ਼ਾਸਨ ਉੱਥੋਂ ਦਾ।
ਜੀ।
ਤੇ ਦੂਜੀ ਗੱਲ ਕਿ ਅਮਿਤ ਰਤਨ ਜੀ ਉੱਥੇ ਆਪਦੀ ਭੈਣ ਦੇ ਨਾਲ ਖੜੇ ਨੇ।
ਜੀ।
ਇਸ ਵਾਸਤੇ ਹੁਣ ਅੱਗੇ ਦੇਖੋ ਕੀ ਬਣਦਾ ਹੈ। ਤੇ ਸਰਕਾਰ ਵਾਸਤੇ ਇੱਥੋਂ ਤੱਕ ਟੇਢਾ ਰਾਹ ਹੈ ਕਿ ਕੱਲ ਗਵਰਨਰ ਨੂੰ ਕਹਿਣਾ ਪਿਆ ਕਿ ਦੇਖੋ ਜੀ, ਅਸੀਂ ਤੱਥਾਂ ਦੀ ਜਾਂਚ ਕਰ ਰਹੇ ਹਾਂ, ਉਸ ਤੋਂ ਬਾਅਦ ਹੀ ਕੋਈ ਕਾਰਵਾਈ ਕਰਾਂਗੇ।
ਹੂੰ
ਵੀ ਤੱਥਾਂ ਦੀ ਮਤਲਬ ਤੱਥਾਂ ਦੀ ਕੀ ਹੈ ਕਿ ਅਸੀਂ ਹੁਣ ਨਾਂ ਹੀ ਬਹੁਤ ਵੱਡੇ ਨੇ ਬਈ ਜਿਨ੍ਹਾਂ ਤੇ ਜਾਤ ਆਧਾਰਿਤ ਵਿਤਕਰਾ ਜਾਂ ਪ੍ਰਸ਼ਾਸਕੀ ਤੌਰ ਤੇ ਖੱਜਲ ਖੁਆਰੀਆਂ ਦਾ ਦੋਸ਼ ਲੱਗਾ, ਉਹ ਫਹਿਰਿਸਤ ਬਹੁਤ ਲੰਮੀ ਆ।
ਉਹ ਇੱਕੋ ਦਮ ਤੇ ਕੁਛ ਕੀਤਾ ਹੀ ਨਹੀਂ ਜਾ ਸਕਦਾ ਇੱਕੋ ਦਮ। ਜੀ।
ਹੁਣ ਸਾਰੇ ਬੰਦਿਆਂ ਨੂੰ ਟੰਗਦੇ ਆ। ਤਾਂ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਅਫਸਰਸ਼ਾਹੀ ਦੇ ਵਿੱਚ ਵੀ ਲੌਬੀਆਂ ਤੇ ਲੌਬੀਆਂ ਦੇ ਵਿੱਚੋਂ ਵੀ ਵੰਡਵਾਂ ਸਮਰਥਨ, ਕੋਈ ਕਿਤੇ ਕੋਈ ਕਿਤੇ।
ਹੂੰ ਜੀ ਹੂੰ
ਸੋ ਇਸ ਕਰਕੇ ਹਰਿਆਣਾ ਸਰਕਾਰ ਫਿਲਹਾਲ ਇਸ ਮਾਮਲੇ ਦੇ ਵਿੱਚ ਬਹੁਤ ਜ਼ਿਆਦਾ ਘਿਰੀ ਹੋਈ ਹੈ।
ਹੂੰ ਬਿਲਕੁਲ ਜੀ। ਭਾਵੇਂ ਚਲੋ ਰਾਜਨੀਤੀ ਵਾਲੇ ਉੱਥੇ ਨਹੀਂ ਪਹੁੰਚ ਸਕਦੇ, ਪਰ ਬਾਹਰਲੇ ਪਾਸੇ ਰਾਜਨੀਤੀ ਇਸ ਮਸਲੇ ਤੇ ਸਰਗਰਮ ਤੇ ਜ਼ਰੂਰ ਹੈ।
ਬਿਲਕੁਲ ਜੀ।
ਜੀ ਮਿੰਟੂ ਜੀ। ਖੈਰ ਹਰਮਨਪ੍ਰੀਤ ਜੀ ਕਹਿ ਰਹੇ ਨੇ ਕਿ ਸਰ ਮੈਂ ਬੀਐਡ ਕੀਤੀ ਹੋਈ ਹੈ ਜੀ, ਜਦੋਂ ਆਮ ਆਦਮੀ ਪਾਰਟੀ ਆਈ ਸੀ ਤਾਂ ਕਹਿੰਦੇ ਸੀ ਕਿ ਹਰ ਸਾਲ ਪੋਸਟਾਂ ਕੱਢਿਆ ਕਰਾਂਗੇ, ਪਰ ਅੱਜ ਕਹਿੰਦੇ ਚਾਰ ਸਾਲ ਹੋ ਗਏ ਆ ਪੋਸਟ ਨਹੀਂ ਕੱਢੀ ਕੋਈ।
ਤੇ teachers, E T T, B Ed lecturer ਕੋਈ ਵੈਕੈਂਸੀ ਨਹੀਂ ਕੱਢੀ ਕਹਿੰਦੇ।
ਇਹ ਤਾਂ ਕਹਿੰਦੇ ਨੇ ਜੀ ਅਸੀਂ ਛਪੰਜਾ ਹਜ਼ਾਰ, ਇਹਨਾਂ ਦੇ ਸਮਰਥਕ ਵੀ ਵੀਡੀਓ ਪਾਉਂਦੇ ਨੇ ਕਿ ਛਪੰਜਾ ਹਜ਼ਾਰ ਨੌਕਰੀਆਂ ਦਿੱਤੀਆਂ ਨੇ।
ਜੀ ਜੀ।
ਠੀਕ ਹੈ ਜੀ, ਛਪੰਜਾ ਹਜ਼ਾਰ ਨੌਕਰੀਆਂ ਦਿੱਤੀਆਂ ਨੇ। ਹੁਣ ਨੌਕਰੀਆਂ ਤੇ ਵੀ ਇਹ ਭੰਬਲ ਭੂਸਾ ਰਹਿੰਦਾ ਕਿ ਪਿਛਲੀ ਸਰਕਾਰ ਨੇ ਕਿੰਨੀਆਂ ਸ਼ੁਰੂ ਕੀਤੀਆਂ ਸੀ, ਇਹਨਾਂ ਦੇ ਰਾਜ ਦੇ ਵਿੱਚ ਕਿੰਨੀਆਂ ਮੁਕੰਮਲ ਹੋਈਆਂ, ਉਹ ਡਾਟਾ ਜਿਹੜਾ ਮਿਕਸ ਹੋ ਜਾਂਦਾ, ਉਹਦੇ ਤੇ ਵੀ ਅੱਡੋ ਅੱਡ ਰਾਏ ਆ।
ਹੂੰ। ਜੀ।
ਪਰ ਬਹੁਤ ਸਾਰੇ ਲੋਕ ਲੋੜਵੰਦ ਜਿਹੜੇ ਆ ਉਹ ਕਹਿੰਦੇ ਕਿ ਭਰਤੀਆਂ ਨਿਕਲ ਨਹੀਂ ਰਹੀਆਂ।
ਹੂੰ।
ਜੇ ਕਿਤੇ ਨਿਕਲਦੀ ਹੈ ਤੇ ਕਦੇ-ਕਦੇ ਇਹ ਵੀ ਖਬਰ ਆ ਜਾਂਦੀ ਕਿ ਪੇਪਰ ਲੀਕ ਹੈ, ਕਦੇ-ਕਦੇ ਇਹ ਖਬਰ ਆ ਜਾਂਦੀ ਕਾਨੂੰਨੀ ਤੌਰ ਤੇ ਚੈਲੰਜ ਹੋ ਗਿਆ।
ਹੂੰ।
ਸੋ ਰੈਗੂਲਰ ਭਰਤੀਆਂ ਹੋਣੀਆਂ ਚਾਹੀਦੀਆਂ, ਜਿੰਨੀਆਂ ਚਲੋ ਦਿੱਤੀਆਂ ਨੇ, ਮੈਂ ਅੰਕੜਿਆਂ 'ਚ ਨਹੀਂ ਜਾਵਾਂਗਾ, ਉਹਦੇ ਲਈ ਸ਼ੁਕਰੀਆ ਮਾਨ ਸਾਹਿਬ ਦਾ, ਠੀਕ ਹੈ, ਰੁਜ਼ਗਾਰ ਜਿੰਨਾ ਵੀ ਦਿੱਤਾ, ਪਰ ਰੁਜ਼ਗਾਰ ਤੁਹਾਨੂੰ ਹੋਰ ਵੱਡੇ ਪੱਧਰ ਤੇ ਲਿਜਾਣਾ ਪਵੇਗਾ।
ਜੀ। ਬਿਲਕੁਲ।
ਸਰਕਾਰੀ ਰੁਜ਼ਗਾਰ, ਸੁਖਮ ਸਾਹਿਬ ਮਾਫ ਕਰਨਾ, ਸਰਕਾਰੀ ਰੁਜ਼ਗਾਰ ਤੇ ਹੁਣ ਜਿਵੇਂ ਆਪਾਂ ਦੇਖੀਏ ਪੂਰੇ ਮੁਲਕ ਦੇ ਵਿੱਚ ਹੀ ਕਿੱਲਤ ਦਾ ਸ਼ਿਕਾਰ ਹੈ ਇਸ ਟਾਈਮ।
ਹੂੰ।
ਤੁਸੀਂ ਰੇਲਵੇ 'ਚ ਦੇਖ ਲਓ ਕਿੰਨੀਆਂ ਅਸਾਮੀਆਂ ਖਾਲੀ, ਸੈਂਟਰਲ ਅਸਾਮੀਆਂ ਤੁਸੀਂ ਗੂਗਲ ਕਰਕੇ ਦੇਖ ਲਓ, ਹੁਣੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਓਵਰਆਲ ਕਿੰਨੀਆਂ ਖਾਲੀ ਹੈ।
ਜੀ, ਜਿਸ ਤਰ੍ਹਾਂ ਚਲੋ। ਹੂੰ। ਹੂੰ।
ਸਰਕਾਰੀ ਜੌਬ ਬਹੁਤ ਔਖੀ ਹੋ ਰਹੀ ਹੈ, ਆਊਟਸੋਰਸਿੰਗ ਜਾਂ ਠੇਕਾ ਆਧਾਰਿਤ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਕਰ ਰਹੇ
ਜੀ, ਅੱਜ ਤੇ ਮੈਂ ਇੱਕ ਥਾਂ ਤੇ ਇਹ ਵੀ ਪੜ੍ਹਿਆ ਸੀ ਕਿ ਹਾਂ, ਪੂਰੇ ਦੇਸ਼ ਦੇ ਵਿੱਚ ਕਹਿੰਦੇ ਲੱਖ ਦੇ ਕਰੀਬ ਤਾਂ ਸਕੂਲ ਇਹੋ ਜਿਹੇ ਜਿੱਥੇ ਇੱਕ ਇੱਕ ਟੀਚਰ ਹੀ ਹੈ।
ਆ, ਸਿੰਗਲ ਟੀਚਰ ਚੱਲੀ ਜਾਂਦਾ।
ਹਾਂ, ਇੱਕ ਟੀਚਰ ਚੱਲਦਾ।
ਤੇ ਤੁਸੀਂ ਹਿਸਾਬ ਲਾ ਲਓ ਤਾਂ ਜਿਹੜੇ ਡਿਗਰੀ ਹੋਲਡਰ ਅਧਿਆਪਕ ਹੈ, ਜਿਹਨਾਂ ਨੂੰ ਆਪਾਂ ਬੇਰੁਜ਼ਗਾਰ ਅਧਿਆਪਕ ਕਹਿ ਸਕਦੇ ਹਾਂ, ਜਿਹੜੇ ਯੋਗ ਨੇ ਉਸ ਜੌਬ ਨੂੰ ਹਾਸਲ ਕਰਨ ਦੇ, ਉਹਨਾਂ ਦੀਆਂ ਕਤਾਰਾਂ ਦੇਖ ਲਓ ਤੇ ਦੂਜੇ ਪਾਸੇ ਸਿੰਗਲ ਟੀਚਰ ਵਾਲੇ ਸਕੂਲ ਦੇਖ ਲਓ ਕਿ ਜਿਹਦੇ ਚ ਲੱਖਾਂ ਸਟੂਡੈਂਟ ਜਿਹੜੇ ਉਹ ਪੜ੍ਹਦੇ ਨੇ।
ਹੂੰ। ਜੀ। ਹੂੰ। ਜੀ। ਜੀ ਜੀ ਬਿਲਕੁਲ ਜੀ।